ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਆਪਣੇ ਨਵੇਂ ਵਲੋਗ 'ਚ। ਤੇ ਅੱਜ ਆਪਾਂ ਚੱਲੇ ਹਾਂ ਸ਼੍ਰੀ Muktsar sahib. ਅੱਜ ਮੱਸਿਆ ਵੀ ਹੈ ਤੇ ਰਾਜ ਦਾ ਪੇਪਰ ਹੈ ਟੈਟ ਦਾ, ਉਹ ਪੇਪਰ ਕਰਕੇ ਚੱਲਿਆ ਤੇ ਚਲੋ ਅੱਜ ਆਪਾਂ ਮੱਸਿਆ ਵੀ ਘੁੰਮ ਆਵਾਂਗੇ। ਤੇ ਅੱਜ ਤੁਹਾਨੂੰ ਵਿਖਾਉਣੇ ਫਿਰ Muktsar sahib ਦੀ ਮੱਸਿਆ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਫਿਰ Muktsar sahib. ਚਲੋ ਜੀ, ਲਓ ਜੀ, ਚੱਲੇ ਆਂ ਜੀ Muktsar sahib. ਰਾਜ ਰਸਤਾ ਸੈਸਟਾਂ ਹੋ ਰਹੀਆਂ ਨੇ, ਠੰਡ ਬੜੀ ਹੈਗੀ ਹੈ, ਬਹੁਤ ਜ਼ਿਆਦਾ ਠੰਡ ਹੋ ਚੁੱਕੀ ਹੈ। ਇਹ ਸੂਰਜ ਦੇਵਤਾ ਵੀ ਨਿਕਲ ਰਹੇ ਨੇ ਹੌਲੀ ਹੌਲੀ। ਮੈਂ ਇਧਰੋਂ ਆਵਾਂਗਾ ਫਿਰ। ਲੋ ਵੀ, ਰਾਜ ਚਲਾ ਗਿਆ ਅੰਦਰ, ਆਪਾਂ ਰਹਿ ਗਏ ਬਾਹਰ। ਚੱਲਦੇ ਗੁਰਦੁਆਰੇ ਹੁਣ। ਬਸ ਟੱਪਰ ਗਏ, ਆਪਾਂ ਨੂੰ ਕਿਸਮਤ ਚੰਗੀ ਹੈ। ਤੇ ਰੁਪਾਣੇ ਪਹੁੰਚ ਚੁੱਕੇ ਹਾਂ ਦਸਵੀਂ ਪਾਤਸ਼ਾਹੀ ਦੇ ਗੁਰਦੁਆਰੇ। ਸੁਣਿਆ ਸੀ ਤੇ ਮੈਂ ਚਲੋ ਮੱਥਾ ਟੇਕ ਚਲੀਏ। ਲਓ ਜੀ, ਆਪਾਂ ਘੁੰਮ ਰਹੇ ਹਾਂ ਗਾਰਡਨ ਗੁਰਦੁਆਰਾ ਸਾਹਿਬ 'ਚ ਬਣਿਆ। ਇੱਧਰ ਸ਼ਾਇਦ ਪੰਡਾਲ ਲੱਗਦੇ ਆ। ਉਹ ਵਿਚਾਰਾ ਪੇਪਰੇ ਫਸਿਆ ਹੋਣਾ, ਆਪਾਂ ਘੁੰਮਾ ਘਮਾਈ ਕਰ ਲਈਏ ਟਾਈਮ ਤੇ, ਆਪਾਂ ਇਹੀ ਕਰ ਸਕਦੇ ਹਾਂ। ਚਲੋ ਘੁੰਮਦੇ ਹਾਂ। ਬਾਕੀ ਚੈੱਕ ਕਰੋ ਜੀ ਪਿੰਡ ਦੇ ਛੱਪੜ, ਹੈਂ ਪੂਰਾ ਪੱਕਾ ਕਰ ਰੱਖਿਆ। ਵੈਸੇ ਤਾਂ ਅੱਜ ਕੱਲ੍ਹ ਬਾਥਰੂਮਾਂ ਬੂਥਰੂਮਾਂ ਦਾ ਸਾਰਾ ਪਾਣੀ ਆਉਂਦਾ ਅੰਦਰ, ਲੋਕੀ ਨਹੀਂ ਧਿਆਨ ਰੱਖਦੇ ਇੰਨਾ। ਪਹਿਲਾਂ ਸਾਫ਼ ਪਾਣੀ ਹੁੰਦਾ ਸੀ, ਨਹਾ ਨੂਹ ਵੀ ਲੈਂਦੇ ਸੀ ਵਿੱਚ, ਸਾਰਾ ਕੁਝ ਹੋ ਜਾਂਦਾ ਸੀ। ਮੈਂ ਤਾਂ ਆਪ ਖੁਦ ਨਹਾਤਾ ਛੱਪੜਾਂ 'ਚ। ਪਰ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਸ਼ੈਂਪੂ, ਸਰਫਾਂ, ਟੋਇਲਟਾਂ, ਕੀ ਕੀ ਕਹਿ ਸਕਦੇ ਹਾਂ, ਸਾਰੇ ਚੀਜ਼ਾਂ ਦਾ ਪਾਣੀ ਆਇਆ ਹੋਇਆ ਤੇ ਛੱਪੜ ਗੰਧਲੇ ਹੋ ਗਏ ਸਾਰੇ। ਲਓ ਵੀ, ਉਹਨੂੰ ਲੱਗੂ ਟਾਈਮ। ਆਪਾਂ ਹੁਣ ਥੋੜ੍ਹੀ ਪੇਟ ਪੂਜਾ ਕਰ ਲਈਏ, ਸਮੋਸੇ ਚਾਹ ਆਉਂਦੀ ਵੀ ਹੈ, ਹੋਟਲ 'ਚ ਬਹਿ ਗਏ। ਲਓ ਜੀ, ਮੁੰਡੇ ਪੇਪਰ ਦੇ ਕੇ ਆ ਚੁੱਕੇ ਬਾਹਰ ਆਪਣੇ ਸ਼ੇਰ। ਹਾਂਜੀ, ਰਿਵਿਊ ਕਿਵੇਂ ਰਿਹਾ ਪੇਪਰ?
ਪੇਪਰ ਵਧੀਆ ਰਿਹਾ, ਪੇਪਰ ਠੀਕ ਰਿਹਾ।
ਠੀਕ ਸੀ
ਬਹੁਤ ਵਧੀਆ ਵੀ ਨਹੀਂ ਰਿਹਾ, ਜਮਾ ਠੀਕ ਨਹੀਂ ਰਿਹਾ, ਮਤਲਬ ਠੀਕ ਐਵਰੇਜ ਵਧੀਆ ਰਿਹਾ।
ਤੇ ਆਪਣਾ
ਟਿਕ ਲਾ ਕੇ ਆਏ ਸੀ ਵੀਰੇ।
ਚੱਲ ਲੱਗਦਾ ਪਤਾ।
ਲੀਕ ਹੋ ਗਿਆ ਸੀ ਨਾ, ਸਾਡੇ ਕੋਲ ਤਾਂ ਪਹਿਲਾਂ ਪਹੁੰਚ ਗਿਆ ਸੀ ਫਿਰ।
ਨਹੀਂ ਨਹੀਂ, ਲੀਕ ਨਹੀਂ ਹੋਣ ਦੇਣਾ ਆਪਾਂ। ਚਲੋ ਮੁੰਡੇ ਪੇਪਰ ਵਧੀਆ ਕਰ ਆਏ ਤੇ ਰਿਜ਼ਲਟ ਵਧੀਆ ਵਧੀਆ ਕੱਢੇ। ਸਾਡਾ ਵੀ ਲੋਕ ਅਸੀਂ ਪਹਿਲਾਂ ਪਾ ਦਾਂਗੇ ਵੇਖ ਕੇ ਟੀਚਰੋ। ਹਾਂ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੁਹਾਰੇ ਹਵਾਲੇ ਵਤਨ ਸਾਥੀਓ। ਚੱਲ ਵਾਹਿਗੁਰੂ, ਇਧਰੋਂ ਪਰਿਕਰਮਾ ਕਰਨੀ ਹੈ ਜੀ। ਪਹੁੰਚ ਗਏ ਆਪਾਂ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ ਚੱਲ ਕੇ। ਇਹ ਤੇਰੇ ਪੇਪਰ ਦੇ ਬਹਾਨੇ ਆਉਣਾ ਸੀ ਬਈ।
ਨਹੀਂ, ਚਾਹ ਦੀ ਵੇਟ ਕਰਦੇ, ਸ਼ੱਕ ਸ਼ੱਕਰਪਾਰੇ ਵੀ ਆਉਣਗੇ। ਲੋਕੀ ਤਾਂ ਪੱਤੇ ਵੀ ਤੋੜ ਰਹੇ। ਘੋੜਾ ਘੋੜਾ ਸਾਹਿਬ ਜਿੱਥੇ ਬੰਨਿਆ ਸੀ ਮਹਾਰਾਜ ਜੀ ਨੇ ਉਦੋਂ ਦਾ ਇਹ ਨਹੀਂ ਗਾ, ਬਕਾਇਦਾ ਇੱਥੇ ਲਿਖਿਆ ਵੀ ਹੋਇਆ, ਘੋੜਾ ਸਾਹਿਬ ਬੰਨਿਆ ਗਿਆ ਸੀ। ਵਾਹਿਗੁਰੂ ਧੰਨ। ਇਹ ਸਰੋਵਰ ਸਾਹਿਬ, ਇਹ Datan sahib Gurdwara ਆ ਗਿਆ।
ਕਹਿੰਦੇ ਜਾਣਾ
ਹੋਰ ਲੋ ਜੀ, ਇਹ ਇਤਿਹਾਸ ਹੈ, ਤੁਸੀਂ ਰੋਕ ਕੇ ਪੜ੍ਹ ਸਕਦੇ ਹੋ, ਬਾਕੀ ਤੁਹਾਨੂੰ ਦੱਸ ਵੀ ਦਿਆਂਗੇ। ਤੇ ਇਹ Datan sahib Gurdwara ਲਾਗੇ ਹੀ ਹੈ, ਫਾ ਜਲਾਲਾਬਾਦ ਰੋਡ ਨੂੰ ਜਾਈਏ ਜਦੋਂ ਬਾਰ-ਬਾਰ ਫਿਰਨੀ ਤੇ, ਹਾਂ ਮੁਕਤਸਰ ਜਲਾਲਾਬਾਦ ਨੂੰ ਜਾਈਏ ਨਾ, ਬਾਰ-ਬਾਰ ਫਿਰਨੀ ਤੇ ਹੀ ਹੈ, ਨਾਲ ਹੀ ਚੌਂਕ ਦੇ।
ਮੁਕਤਸਰ ਮੁਕਤਸਰ ਤੋਂ।
ਚਲੋ ਜੀ, ਇਹ ਨੂਰਦੀਨ ਦੀ ਕਬਰ ਆ ਗਈ ਜੀ। ਤੇ ਇੱਧਰ Datan sahib Gurdwara ਹੈਗਾ। ਗੁਰੂ ਜੀ ਉੱਥੋਂ ਆ ਕੇ ਤੇ ਇੱਥੇ ਦਾਤਨ ਕੁਰਲਾ ਕਰਨ ਲੱਗੇ ਸੀ ਤੇ ਆਪਣੇ ਕੀ Datan sahib Gurdwara. ਤੇ ਇੱਥੇ ਜਦੋਂ ਦਾਤਨ ਕਰੀ ਜਾਂਦੇ ਸੀ ਤੇ ਨੂਰੁਦੀਨ ਜਿਹੜਾ ਹੈਗਾ ਸੀ ਮੁਸਲਮਾਨ, ਉਹ ਭੇਸ ਲੈ ਕੇ ਆ ਗਿਆ ਸੀਗਾ ਉਹਦਾ, ਕੀ ਕਹਿੰਦੇ, ਆਪਣੇ ਸਿੱਖ ਦਾ ਭੇਸ ਲੈ ਕੇ ਆ ਗਿਆ ਸੀ ਤੇ ਗੁਰੂ ਜੀ ਦੇ ਪਿੱਛੋਂ ਉਹਨੇ ਤਲਵਾਰ ਦਾ ਵਾਰ ਮਾਰਿਆ, ਪਰ ਗੁਰੂ ਜੀ ਨੇ ਦਵਾ ਦਾ ਵਾਰ ਆਪਦੇ ਵੱਜਣ ਨਹੀਂ ਦਿੱਤਾ। ਤੇ ਗੁਰੂ ਜੀ ਕੋਲ ਗੜਵਾ ਸੀ ਜਿਹਦੇ ਨਾਲ ਕੁਰਲਾ ਕਰਨਾ ਸੀ ਉਹਨਾਂ ਨੇ, ਉਹ ਗੜਵਾ ਹੀ ਉਹਨਾਂ ਨੇ ਮਾਰਿਆ ਉਹਦੇ ਤੇ ਉਹਨੂੰ ਚਿੱਤ ਕਰਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਇੱਥੇ ਇਹਦੀ ਕਬਰ ਬਣਾ ਦਿੱਤੀ ਗਈ ਤੇ ਲੋਕੀ ਆਉਂਦੇ ਇੱਥੇ ਪੰਜ ਪੰਜ ਛਿੱਤਰ ਮਾਰ ਕੇ ਜਾਂਦੇ, ਆਪਾਂ ਵੀ ਮਾਰ ਕੇ ਚੱਲਦੇ ਆ। ਤੇ ਇਹ Datan sahib Gurdwara ਆ ਗਿਆ ਜੀ। ਦੋ ਤਿੰਨ ਚਾਰ,
ਉਹ ਪੈਰ ਜਿਹੜਾ ਨਾਲ ਉਹ ਵੀ ਮਾਰ ਸਕਦੇ ਆ, ਜਿਹੜਾ ਨਾਲ ਛਿੱਤਰ ਪਏ ਆ।
ਉਹ ਵੀ ਮਾਰ ਸਕਦਾ ਤੂੰ, ਮੈਂ ਤਾਂ ਆਪਦਾ ਮਾਰੂ ਪਰਸਨਲ, ਮੇਰਾ ਪਰਸਨਲ ਸਾਡੇ ਗੁਰੂ ਜੀ ਨੇ ਮਾਰਿਆ ਸੀ ਮਗਰੋਂ, ਮੈਂ ਤਾਂ ਪਰਸਨਲ ਮਾਰੂੰਗਾ ਆਪਦਾ।
ਅੱਛਾ ਚੱਲ ਮੈਂ ਚੱਕ ਤੇ ਮੈਨੂੰ ਮੇਰੇ ਥੋੜੇ ਪਿੱਛੇ ਔਖੇ ਬਣਦੇ ਆ।
ਪੰਜ ਮਾਰਨੇ। ਤੇ ਮੇਰਾ ਬੜਾ ਮਨ ਸੀ ਇੱਥੇ ਆਉਣ ਦਾ, ਚਲੋ ਅੱਜ ਬਹਾਨੇ ਨਾਲ ਆਇਆ ਗਿਆ। ਉਸ ਤੋਂ ਬਾਅਦ ਫਿਰ ਇੱਥੇ ਕਬਰ ਬਣਾਤੀ ਸੀ ਤੇ ਬਸ ਫਿਰ ਉਸ ਤੋਂ ਬਾਅਦ ਇਹ ਸਾਰੀ ਉਮਰ ਹੀ ਵਿਚਾਰਾ ਐਂ ਹੁਣ ਕਟੀਚੂ ਉਦੋਂ ਇਹਨੇ ਦਗਾ ਕੀਤੀ ਫਿਰ ਸਿੱਖਾਂ ਨਾਲ, ਤੇ ਫਿਰ ਇਦਾਂ ਹੀ ਹੁੰਦਾ।
ਹੂੰ
ਚਲੋ ਜੀ ਫਿਰ ਚੱਲਦੇ ਹਾਂ, ਅਗਲੀ ਆਪਣੀ ਯਾਤਰਾ ਕਰੀਏ ਹੁਣ ਆਪਾਂ। ਇਹ ਸੀ ਤੁਹਾਨੂੰ ਮੇਨ ਇੱਥੇ ਇਹ ਹੀ ਹੈਗਾ ਮੇਰੇ ਹਿਸਾਬ ਨਾਲ ਜ਼ਿਆਦਾਤਰ ਇੱਧਰ ਗੁਰਦੁਆਰਿਆਂ 'ਚ ਇੱਛਾ ਹੀ ਹੁੰਦੀ ਸਾਰਿਆਂ ਦੀ। ਹਾਂਜੀ, ਪਹੁੰਚ ਗਏ ਅਸੀਂ ਫਿਰ ਘਰੇ ਤੇ ਰਾਤ ਬਹੁਤ ਹੋ ਚੁੱਕੀ ਹੈ ਤੇ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਵਲੋਗ 'ਚ। ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ।
ਛੇ ਵਜੇ ਆ ਹਾਲੇ, ਛੇ ਵਜੇ ਰਾਤ ਮਤਲਬ।
ਤੇ ਛੇ ਵਜੇ ਵੈਸੇ ਬਹੁਤ ਰਾਤ ਹੋ ਗਈ ਹੈ ਤੇ ਮਿਲਦੇ ਹਾਂ ਅਗਲੇ ਵਲੋਗ 'ਚ ਫਿਰ, ਬਣੇ ਰਹੋ ਸਾਡੇ ਨਾਲ।